ਜੀ ਵਾਹਿ ਖਾਲਸਾ ਵਾਹਿ ਫਤਿਹ। ਡਰਮ ਲਾਈ ਸੀ ਅੰਦਰ ਕਣਕ ਦੇ ਭਰ ਕੇ ਸੀਲਡ ਕਰੇ ਹੋਏ। ਆਹ ਕੂਲਰ ਆ ਆਪਣਾ, ਲੱਕੜ ਦਾ ਬਣਾਇਆ ਹੋਇਆ। ਇਹਨਾਂ ਕਹਿੰਦੇ ਉਹ ਖਰਾਬ ਨਹੀਂ ਹੁੰਦੀ ਪਾਣੀ 'ਚ ਲੱਕੜ, ਬਹੁਤ ਵਧੀਆ ਰਹਿੰਦਾ। ਮੇਰੀ ਸਲਾਹ ਇਹਨੂੰ ਕੋਠੇ ਤੇ ਲਾ ਕੇ ਪੈਪ ਇੱਧਰ ਮੂਹਰੇ ਬਣਾ ਕੇ ਲੋਹੇ ਦਾ ਅੰਦਰ ਲਿਆਈਏ ਹਵਾ ਇਹਦੀ ਠੰਡੀ ਕੁਦਰਤੀ ਹਵਾ। ਲੈ ਜੀ ਆਹ ਝਾੜ ਚੜਾਈਆ ਹੋ ਰਿਹਾ।
ਹੂੰ, ਆਹ ਜੀਰੀ ਪਈ ਹੈ ਜੀ।
ਹਾਂਜੀ, ਜੀਰੀ ਵੀ ਸਾਫ਼ ਕਰ ਦਾਂਗੇ ਜੀ ਆਪਾਂ ਹੁਣ, ਵਿਹਲੇ ਹੀ ਹੋ।
ਯੈਸ। ਬੇਬੀ, ਮੈਂ ਸੂਟ ਸਿਉਣਾ ਹੈ। ਮੈਂ ਸੂਟ ਸਿਉਣਾ ਤਾਂ ਨਹੀਂ ਸਿਉਣੀ।
ਛੂਟ ਤੈਨੂੰ ਛੂਟ।
ਆਹ ਕੀ ਹੈ? ਅੱਛਾ।
ਇਹ ਸਰੋਂ ਆ।
ਹੂੰ, ਇਹ ਵੀ ਕਰਨੀ, ਇਹ ਵੀ ਉਹ ਚੋਂ ਨਿਕਲੀ ਸੀ ਆਪਣੀ ਹਨਾ।
ਕਪੈਨ ਚੋਂ।
ਕਪੈਨ ਚੋਂ।
ਇਹ ਰੂੰਗਾ ਆਇਆ ਸੀ। ਚੱਲ।
ਕੱਢਾ ਕੱਢਾ ਉਧਰੋਂ ਖੁੰਝਿਆਂ ਚੋਂ, ਫਿਰ ਉਧਰ ਆਪਾਂ ਸਮਾਨ ਰੱਖ ਲਾਂਗੇ।
ਉਹ ਇਹਦੇ ਨਾਲ ਇੱਥੇ ਹੀ ਪੱਖਾ ਤਾਂ ਲੱਗ ਸਕਦਾ, ਆਪਣੇ ਕੋਲ ਹੈਗਾ ਇੱਕ ਪੱਖਾ।
ਕਿੱਥੇ ਹਨਾ? ਪਰ ਉਹ ਲਾ ਕੇ ਕਰਾਂਗੇ ਕੀ ਆਪਾਂ?
ਬਹੁਤ ਵਧੀਆ ਉਰੇ ਤਾਂ।
ਕਮਰਾ ਇਹ।
ਯੈਸ।
ਅੰਦਰ ਬੀਬੀਆਂ ਗੱਲਾਂ ਮਾਰਦੇ ਨੇ, ਉਧਰ ਵੀ ਦਿਖਾ ਦਿਓ। ਲੱਗੇ ਪਈਆਂ ਨੇ ਸਾਰੀਆਂ। ਅੱਜ ਫੇਰ ਲੋਕਾਂ ਨੇ ਇੰਨੇ ਕਮੈਂਟ ਕਰਦੇ ਨੇ ਨਾ, ਮੈਂ ਫੋਨ ਲੈ ਕੇ ਨਾ ਫਿਰ ਸਾਰਿਆਂ ਦੇ ਕਮੈਂਟ ਬੋਲਾਂਗੀ।
ਇੱਕ ਭਰਿੰਡਾਂ ਬਹੁਤ ਨੇ ਸਾਡੇ। ਭਰਿੰਡਾਂ ਦਾ ਜੁਗਾੜ ਪਤਾ ਕਿੱਥੇ ਬਣਾਇਆ ਆ? ਖੱਖਰਾ ਉੱਥੇ ਉਹ ਜਾਲੀ ਉਧਰੋਂ ਟੁੱਟੀ ਹੋਈ ਆ, ਆ ਲੱਗਿਆ ਇੱਥੇ ਅਜੇ ਵੀ। ਕਹੋ ਦੇਖ ਵੜ ਕੇ, ਉਹ ਦੇਖ, ਉਹ ਦੇਖ। ਭਰਿੰਡ ਨੂੰ ਜਾਣੀ ਸਭ ਤੋਂ ਨੇੜੇ ਤੋਂ ਨੇੜੇ ਦੇਖ ਸਕਦੇ ਹੋ, ਪਰ ਟੱਚ ਵੀ ਕਰ ਸਕਦੇ ਹੋ। ਆ ਉਹ ਸਰਾਖ ਆ ਮਾੜਾ, ਉੱਥੋਂ ਵੜ ਜਾਂਦੀ। ਸੇਫ ਨੇ ਇੱਥੇ।
ਇੱਥੇ ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ।
ਆਹ ਦੇਖ, ਆਹ ਕੀ ਲਈ ਜਾਂਦੀ, ਪ੍ਰਿੰਟ ਲੈ ਗਈ। ਇਹ ਜਿਹੜਾ ਖੱਖਰ ਦਾ ਉਹ ਬਣਾਉਂਦੇ ਹੁੰਦੇ ਨੇ ਮਟੀਰੀਅਲ ਜਿਹਾ, ਉਹ ਲੈ ਕੇ ਆਉਂਦੀਆਂ ਨੇ ਸਾਡੇ ਇੱਥੋਂ। ਇਹ ਆਹ ਦੇ ਆ ਬਾਂਸ ਤੋਂ, ਆਹ ਦੇ ਆ ਬੈਠ ਗਈ ਪ੍ਰਿੰਟ। ਆਹ ਦੇ ਇਹਨੇ ਬਾ ਖੁਰਚੀ ਜਾਣਾ ਏ। ਹਾਂ, ਬਾ ਇਕੱਠਾ ਕਰਕੇ ਇਹਨੇ ਆਹ ਦੇ ਸਿਲਤਾਂ ਹੀ ਦਿਖਦੀਆਂ ਨੇ ਤੁਹਾਨੂੰ ਸਭ, ਇਹਨਾਂ ਦੀਆਂ ਪੱਟੀਆਂ ਹੋਈਆਂ ਨੇ। ਜੱਬ ਕਿਤੇ ਬਾਂਸ ਨੂੰ ਹੱਥ ਲਾਉਣਾ ਦੇਖ ਕੇ ਲਾਉਣਾ ਪੈਂਦਾ, ਪ੍ਰਿੰਟ ਤਾਂ ਨਹੀਂ ਬੈਠੇ ਦੂਏ ਪਾਸੇ। ਇੱਕ ਉਹ ਉੱਥੇ ਵੀ ਜੁਗਾੜ ਬਣਾਉਣਾ ਚਿੜੀਆਂ ਦੇ ਆਲ੍ਹਣੇ। ਹੁਣ ਖਾਸੀ ਵਾਰ ਆ ਗਏ, ਕਬੂਤਰ ਵੀ ਆਏ ਨੇ, ਘਟਾਰਾਂ ਵੀ ਆ ਕੇ ਦੇਖ ਕੇ ਗਈਆਂ ਨੇ ਵੀ ਜਗ੍ਹਾ ਹੈਗੀ ਹੈ ਕਿ ਨਹੀਂ। ਚੱਲ ਮੈਂ ਲਓ ਜੀ ਅੰਦਰ ਦਿਖਾਉਣਾ ਸਾਡੇ। ਆਹ ਦੇ
ਉਹ ਘਰ ਵਾਲੇ ਨੇ ਅੱਗੇ ਜਾ ਕੇ।
ਸੂਟਾਂ ਦੀ ਲੈ ਕੇ।
ਹੋਰ ਇਹਨੂੰ ਕੰਮ ਤਾਂ ਆਉਂਦੇ ਜਨਾਨੀਆਂ ਕੋਲ ਸੂਟਾਂ, ਬਸ ਮਹੀਨੇ 'ਚ ਦੋ ਲਿਆ ਦੋ, ਪਾ ਘਿਓ ਨਾਲ ਰੋਟੀਆਂ, ਨਹੀਂ ਸੋਟੀ ਨਾਲ ਰੋਟੀਆਂ।
ਉਹ ਤਾਂ ਹੈ, ਨਹੀਂ ਤਾਂ ਗੋਡਿਆਂ ਥੱਲੇ ਲੈ ਲੈਂਦੇ।
ਮੇਰਾ ਉਹ ਕਿੱਥੇ, ਚੁੰਨੀ ਕਿੱਥੇ ਹੈ?
ਮਹੀਨੇ 'ਚ ਦੋ ਸੂਟ ਪੱਕੇ ਲਿਆ ਦੋ ਬਸ।
ਉਹ ਤਾਂ ਲਿਆ ਦੇ ਫੇਰ ਹੋਰ ਹੋਰ
ਲਿਆ ਦੂਗਾ ਫਿਰ।
ਆਹ ਸਾਡੀ ਸਰਪੰਚਣੀ ਆ।
ਜਨਾਨੀਆਂ ਕਿਹੜਾ ਸ਼ਰਾਬ ਪੀਂਦੀਆਂ ਨੇ ਕਿ ਫੀਮ ਭੁੱਕੀ ਖਾਂਦੀਆਂ ਨੇ?
ਜਨਾਨੀਆਂ।
ਹਾਂ, ਕਿ ਤੇਲ ਆ ਗੱਡੀਆਂ 'ਚ ਫੂਕਦੀਆਂ ਨੇ।
ਉਹ ਫਿਰ ਗੱਡੀ ਰੱਬ ਦਿੰਦਾ, ਤੇਲ ਫੂਕੂ ਅਗਲਾ ਹੁਣ।
ਤੇ ਘਰੇ ਨੇ ਰੋਟੀਆਂ ਪਕਾਉਣ ਤੇ ਉੱਤੋਂ ਤੇ ਗੋਹਾ ਚੱਕਣ ਤੇ।
ਮੈਂ ਕਹਿੰਦਾ ਕਹਿੰਦਾ ਜਾਓ।
ਹੂੰ।
ਆ ਮੇਰੇ ਵਾਲੀ ਦੇਖ, ਕੱਲ ਜਾ ਕੇ ਆਈ ਆ, ਵੀਹ ਹਜ਼ਾਰ ਲਾ ਆਇਆ ਦਊ ਮੇਰੇ ਕੋਲ।
ਚੱਲ ਠੀਕ ਆ ਫਿਰ ਤੈਨੂੰ।
ਕੀ ਕਹਿੰਦਾ? ਅਰੇ ਕਾ ਮੈਂ ਪਰਸ ਲੈ ਕੇ ਆਈ ਹਾਂ, ਹਲੇ ਮੈਂ ਦਿਖਾਉਣੇ ਨੇ।
ਇਹ ਲੈ। ਤੂੰ
ਸੂਟ ਵੀ ਨਹੀਂ ਮੈਂ ਦਿਖਾਇਆ। ਆ ਮੈਂ ਪਰਸ ਲੈ ਕੇ ਆਈ ਹਾਂ, ਇੱਕ ਪਰਸ ਆ ਲੈ ਕੇ ਆਈ ਹਾਂ।
ਤੂੰ ਲੈ ਕਰ, ਅਸੀਂ ਚੱਕ ਲਿਆ ਕਰਾਂਗੇ।
ਆ ਤਾਂ ਮੈਨੂੰ ਰਮਨ ਨੇ ਦਵਾਇਆ। ਆ ਮੈਨੂੰ ਉਹ ਮੋਚੀ ਵਾਲਿਆਂ ਤੋਂ ਮਿਲਿਆ ਅੱਠ ਸੌ ਦਾ।
ਚਲੋ ਬਾਕੀ ਫੇਰ ਦਿਖਾਵਾਂਗੇ, ਜਾਂ ਲੜਦੀਆਂ ਹੋਣਗੀਆਂ, ਚੁੱਪ ਕਰਕੇ ਵੀਡੀਓ ਬਣਾਉਂਗਾ ਮੈਂ ਇਹਨਾਂ ਦੀ।
ਲੋ ਜੀ, ਮੈਂ ਆ ਗਈ ਸੀਗੀ ਅੰਦਰ ਤੇ ਇੱਧਰ ਦੇਖਦੇ ਆ ਕਿੰਨਾ ਕੁ ਹੋ ਗਿਆ। ਆਹ ਢੋਲ ਚੱਕ ਲਿਆ, ਚਲੋ ਕਰਾਂ ਦ।
ਜਾਂ ਇਹਨੂੰ ਭਰਾ ਹੁੰਦਾ ਮਾੜਾ ਐ ਤੱਕ ਐ ਟੇਢਾ ਕਰ ਲੈਣਾ ਇਹਨੂੰ ਐ, ਫਿਰ ਇਹਨੂੰ ਐ ਰੋੜੀ ਜਾ।
ਹਾਂਜੀ।
ਜੇ ਕੋਈ ਦੇਹਲੀ ਆ ਗਈ, ਦੇਹਲੀ ਲਵੇ ਲੈ ਕੇ ਐ ਮਾੜਾ ਦੂਏ ਪਾਸੇ ਧੱਕਾ ਲਾ ਕਿਆ ਫਿਰ ਅੰਦਰ ਹੋ ਜਾਓ ਇੱਕ ਨੇ।
ਹੂੰ। ਮੈਂ ਕੱਲੀ ਪੰਗਾ ਲੈਣ ਲੱਗੀ ਸੀਗੀ, ਸਰੋਂ ਵਾਲਾ ਢੋਲ ਸੀਗਾ, ਮੇਰੀ ਚੱਪਲ ਦੀ ਬੱਦਰੀ ਟੁੱਟ ਗਈ ਪਰ ਢੋਲ ਨਹੀਂ ਹਿੱਲਿਆ।
ਇੰਨਾ ਚੰਗਾ ਬੂਥਾ ਨਾ ਆਇਆ ਤੇਰਾ ਵਿੱਚ।
ਹਨਾ, ਬਚ ਗਈ ਜੀ, ਸਹੀ ਗੱਲ ਹੈ ਜੀ। ਲੋ ਜੀ, ਐਵੇਂ ਆਪਾਂ ਨੇ ਢੋਲ ਇੱਧਰ ਲਾਤੇ।
ਕੀ ਇੱਧਰ ਲਾ ਦੀ ਇਹਨੂੰ?
ਇੱਥੇ ਠੀਕ ਹੈ ਵੈਸੇ, ਦੇਖ ਲਓ।
ਤੇ ਜੇ ਕਿਤੇ ਮੋਮ ਜਮਾ ਇਹ ਦੇਣਾ ਹੋਵੇ, ਕੱਪੜਾ ਦੇਣਾ ਹੋਵੇ ਤੇ ਇਕੱਠਿਆਂ ਤੇ ਆਜੂ ਤਿੰਨਾਂ ਦੇ।
ਕਿਵੇਂ ਤੁਸੀਂ ਕਹਿ ਰਹੇ ਹੋ, ਇੱਧਰ ਲੰਬੇ ਹੀ ਲਾ ਦਈਏ ਤਿੰਨੇ?
ਹਾਂ।
ਵੈਸੇ ਠੀਕ ਤਾਂ ਉਹ ਵੀ ਹੈ।
ਆਹ ਇਹਨੂੰ ਚੱਕ ਲਓ।
ਚਲੋ ਮੈਂ ਇੱਧਰ ਸਾਫ ਸਫਾਈ ਜੀ ਕਰਦੀ ਹਾਂ ਮਾੜਾ ਜਿਹਾ, ਠੀਕ ਆ। ਚਲੋ ਮੈਂ ਇੱਧਰੋਂ ਖਲ ਖੁੰਝੇ ਦਾ ਕੱਢਾਂ, ਸੋ ਆਪਾਂ ਫੇਰ ਬਣਾਣੇ ਵੀਡੀਓ।
ਚੀਜ਼ ਵੀ ਚੀਜ਼ ਵੀ ਝਾੜ ਦਿਆ ਕਰੇ,
ਹੂੰ।
ਜਿਹੜੀ ਚੀਜ਼ ਧਰਨੀ ਉਹਨੂੰ ਝਾੜ ਕੇ।
ਹਾਂਜੀ ਹਾਂ, ਮੈਂ ਝਾੜ ਰਹੀ ਹਾਂ ਜੀ, ਤਾਂ ਹੀ ਲੀੜ 'ਚ ਰੱਖਿਆ। ਚਲੋ ਜੀ, ਪਹਿਲਾਂ ਮੈਂ ਸਾਫ ਸਫਾਈ ਕਰਦਾ, ਫਿਰ ਮੈਂ ਤੁਹਾਨੂੰ ਬਾਅਦ ਚੋਂ ਦਿਖਾਉਂਗੀ ਵੀ ਕਮਰੇ ਦਾ ਅਸੀਂ ਸਾਰਾ ਸਾਫ ਕਰਕੇ ਰੱਖਾਂਗੇ। ਸੋ ਆਪਾਂ ਫਿਰ ਬਣਦੇ ਆ ਵੀਡੀਓ ਨਾਲ। ਆ ਕੀ ਨੇ?
ਕੀ ਆ?
ਉਹ ਆਲੂ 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 ਆਲੂ, ਬੜੇ ਆਲੂ ਨੇ, ਬੜੇ ਆਲੂ ਆ ਦੇਖੋ।
ਕੀ ਕੀ ਬਣਿਆ ਪਿਆ ਆਲੂਆਂ ਦਿਖਾਈ। ਲੈ ਕਿੰਨੇ ਘੈਂਟ
ਉਹ ਉੱਥੇ ਕਿਸੇ ਨੂੰ ਇੱਥੇ ਦਾਨ ਕਰ ਦੋ, ਉਹਨੂੰ ਚੁਕਾ ਦੋ ਸਤਨਾਮ
ਦੇ ਆਉਂਦੇ।
ਉਹ ਵੈਸੇ ਆਲੂ ਨਾ, ਮਤਲਬ ਵੀ ਜਿਵੇਂ ਆਪਾਂ ਕਹੇ ਥੋੜੇ ਖਰਾਬ ਆਲੂ ਹੁੰਦੇ ਨੇ ਜਿਹੜੇ, ਮਤਲਬ ਵੀ ਜਿਹਨਾਂ 'ਚ ਫਾਲਟ ਹੁੰਦਾ ਛੋਟਾ ਛੋਟਾ, ਉਹ ਆਲੂ ਨੇ ਇਹ।
ਹਰੇ।
ਹੂੰ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਬੀਬੀ ਵੀ ਨਹਾ ਲਈ ਅੱਜ, ਹਨਾ? ਕੌਣ ਆ ਰਹੇ ਨੇ ਅੱਜ ਆਪਣੇ ਘਰੇ? ਅੱਜ ਸਾਡੀ ਬੀਬੀ ਦੇ ਗੈਸਟ ਆ ਰਹੇ ਨੇ।
ਮੇਰੀ ਭਰਜਾਈ ਆਊ, ਮੇਰਾ ਭਾਈ ਆਊ।
ਹਾਂ, ਸਾਡੀ ਬੀਬੀ ਅੱਜ ਖੁਸ਼ ਫਿਰਦੀ ਹੈ, ਖੁਸ਼।
ਮੇਰਾ ਭਾਈ ਆਊ, ਮੇਰੀ ਭਰਜਾਈ ਆਊ।
ਹੂੰ ਚਲੋ ਚਲੋ ਜੀ, ਆਪਾਂ ਅੰਦਰ ਕਰ ਰਹੇ ਹਾਂ ਦਾਲ ਪਾਣੀ ਦੀ ਤਿਆਰੀ, ਕਿਉਂਕਿ ਮਾਮਾ ਜੀ ਹੋਣੀ ਆ ਰਹੇ ਨੇ। ਤਾਂ ਕਰੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਵੀ ਪੜ੍ਹ ਲੈ ਉੱਥੇ ਬਹਿ ਕੇ, ਚੱਲ ਬਹਿ ਕੇ ਪੜ੍ਹ। ਆ ਕੁੜੀ ਕਦੇ ਨਹੀਂ ਪੜ੍ਹਦੀ ਹੈਗੀ, ਆ ਕੇ ਮੇਰੇ ਕੋਲ ਵਗ ਜਾਂਦੀ ਆ। ਚੱਲ ਚੱਲ ਪੜ੍ਹ, ਉਹ ਉੱਠ ਕੇ ਦਿਖਾਈ ਹੁਣ ਮੈਨੂੰ। ਤੇ ਇੱਧਰ ਮੰਮਾ ਦੇਖਦੇ ਆ ਮੰਮਾ ਕੀ ਕਰਦੇ ਨੇ। ਲਾ ਲਿਆ ਤੜਕਾ ਜੀ। ਇੱਧਰ ਮੰਮਾ ਸਬਜ਼ੀ ਬਣਾ ਰਹੇ ਨੇ ਸ਼ਿਮਲਾ ਮਿਰਚ, ਤੇ ਇੱਧਰ ਸਾਬਤੀ ਮਸਰੀ, ਹਨਾ, ਸਾਬਤੀ ਮਸਰੀ ਬਣਾ ਲਈ। ਤੇ ਇੱਧਰ ਮੈंने ਸੈਲਡ ਵੀ ਤਿਆਰ ਕਰਕੇ ਰੱਖ ਲਏ, ਆਟਾ ਵੀ ਗੁੰਨ ਲਿਆ, ਸਾਰਾ ਕੰਮ ਆਲਮੋਸਟ ਅਸੀਂ ਨੇ ਨਿਬੇੜ ਲਿਆ ਵੀ ਪਹਿਲਾਂ ਹੀ ਕੰਮ ਨਿਬੜ ਜੇ ਹਨਾ, ਫਿਰ ਬੰਦਾ ਉਹਨਾਂ ਕੋਲ ਬੰਦੇ ਕੋਲ ਦੋ ਘਰੀ ਬਹਿ ਵੀ ਜਾਂਦਾ। ਤੇ ਇੱਧਰ ਸਾਫ ਸਫਾਈ ਮੇਰੀ ਸਾਰੀ ਲੈ ਕੇ ਆਈ ਮੈਂ ਹਲਦੀ। ਫਿਰ ਡੌਗੀ ਜੀ ਨੂੰ ਰੱਖਦੇ ਹਾਂ, ਸੈੱਟ ਕਰਦੇ ਹਾਂ। ਸਾਫ ਸਫਾਈ ਮੈंने A to Z ਕਰ ਲਈ ਹੈ ਸਾਰੀ ਦੀ ਸਾਰੀ, ਸਾਰਾ ਕੁਛ ਓਕੇ ਹੈ। ਚਲੋ ਜੀ, ਮੈਂ ਹਲਦੀ ਲੈ ਕੇ ਆਉਂਦੀ ਹਾਂ। ਮੰਮਾ ਦਿਓ ਮੈਨੂੰ ਉਹ, ਮੈਂ ਹਲਦੀ ਲੈ ਕੇ ਆਵਾਂ ਜੀ।
ਸਤਾਰਾਂ ਦਿਨਾਂ 'ਚ ਚਾਰ ਮੌਤਾਂ ਹੋ ਗਈਆਂ। ਸਤਾਰਾਂ ਦਿਨਾਂ 'ਚ ਚਾਰ ਮੌਤਾਂ ਹੋ ਗਈਆਂ ਇਕੱਠੀਆਂ ਹੀ। ਪਹਿਲਾਂ ਭੂਆ ਦੀ ਕੁੜੀ ਮਰ ਗਈ, ਉਹ ਤੋਂ ਥੋੜੇ ਦਿਨਾਂ ਬਾਅਦ ਉਸੇ ਭੂਆ ਦਾ ਛੋਟਾ ਜਵਾਈ ਮਰ ਗਿਆ। ਉਹਦਾ ਹਲੇ ਉਹਦਾ ਭੋਗ ਨਹੀਂ ਸੀ ਪਿਆ, ਉਹ ਤੋਂ ਬਾਅਦ ਉਹ ਮਰ ਗਿਆ, ਭੂਆ ਦੀ ਨੂੰਹ ਮਰ ਗਈ। ਤੇ ਵਿੱਚ ਇਹਨਾਂ ਦਾ ਮਾਸੜ ਮਰ ਗਿਆ। ਹੋਰ ਚਾਰ ਮੌਤਾਂ, ਕਦੇ ਭੋਗ, ਕਿਤੇ ਫੁੱਲਾਂ ਦੇ, ਕਿਤੇ ਡਾਕਟਰਾਂ ਦੇ, ਕਿਤੇ। ਹਾਂਜੀ।
ਹੈ ਮਾਮੇ, ਜਿਹੜੀ ਕੁੜੀ ਦੀ ਗੱਲ ਦੱਸਦੇ ਉਹਨੂੰ ਕੀ ਹੋ ਗਿਆ ਸੀ?
ਨਹੀਂ, ਉਹ ਤਾਂ ਸਿਆਣੀ ਸੀ।
ਉਹ ਪਤਾ।
ਹਾਂ, ਉਹ ਤਾਂ ਸਵੇਰ ਨੂੰ ਉੱਠ ਕੇ ਬਾਥਰੂਮ ਗਈ ਆ, ਫੜ ਕੇ ਉਹਨਾਂ ਨੂੰ ਬਾਥਰੂਮ ਸਵਾ ਕੇ ਲੈ ਕੇ ਜਾਂਦੀ ਸੀ, ਬਾਥਰੂਮ ਜਾ ਕੇ ਆਈ ਆ, ਉੱਠ ਕੇ ਆ ਕੇ ਬੈੱਡ ਤੇ ਬਹਿ ਗਈ। ਮੁੜ ਕੇ ਜਦ ਚਾਹ ਚੂਹ ਬੁਲਾਈ ਉਹਨਾਂ ਨੇ, ਚਾਹ ਚੂਹ ਪੀਤੀ ਆ, ਜਦ ਰੋਟੀ ਰੋਟੀ ਟਾਈਮ ਜਦ ਚਲੀ ਗਈ।
ਹਾਂਜੀ, ਚਾਹ ਪੀਤੀ, ਰੋਟੀ ਦੇ ਟਾਈਮ। ਇਹ ਸਾਡਾ ਖੇਡ ਕੇ ਰਾਜੀ ਆ, ਹਨਾ ਵੀ ਖੇਡ ਲੂ ਥੋੜੀ।
ਜਦੋਂ ਉੱਥੇ ਮੈਂ ਧੋਲੀਆਂ ਤਾਂ ਉੱਥੇ ਹਾਕਾ ਮਾਰਨ ਲੱਗ ਗਏ, ਦੀਦੀ ਦੀਦੀ, ਵੀ ਕਿਤੇ ਚਲੀ ਤਾਂ ਨਹੀਂ ਗਈ।
ਉਹਨੂੰ ਚਾਹ ਲੈਂਦੀ ਹੁੰਦੀ ਪੀਣ ਨੂੰ। ਦੀਦੀ ਕਿੱਥੇ ਗਈ? ਮੁੰਡੇ ਦੀ ਦੀਦੀ ਕਿੱਥੇ ਗਈ?
ਕਿੱਥੇ ਗਈ ਦੀਦੀ?
ਅੱਜ ਆਪਾਂ ਲੱਭੀਏ। ਉਹ ਮੈਂ ਲੱਭ, ਓ ਵਾਓ, ਆਓ ਲੈ ਇੱਧਰ ਲੈ ਲਾ।
ਕਿੱਥੇ ਗਈ ਦੀਦੀ? ਕਿ ਦੀਦੀ ਦੀਦੀ ਹਾਂ ਗਾਇਬ ਹੋ ਗਈ ਹੈ, ਨਹੀਂ ਉਰੇ। ਕਿੱਥੇ ਗਈ ਦੀਦੀ? ਓ ਓ ਚੱਲ ਨਾ ਨਾ, ਉਹ ਇੱਕ ਥੱਲੇ ਕਰ ਦੇ।
ਇਹ ਬਸ ਮਨਪ੍ਰੀਤ ਕਹਿੰਦੀ ਮੈਂ ਤਾਂ ਪਜਾਮੀ ਕਰਤੀ ਇਹਦੀ,
ਤੂੰ ਇਹਦੀ ਸੱਟ ਨਾ ਮਾਰੀ
ਚੁੰਨੀ ਲੈ ਕੇ ਪਾ ਲੈਣੀ, ਕਹਿੰਦੀ ਬਸ ਫੇਰ ਆ ਕੇ ਲੱਤ ਫੇਰ ਚੰਗਾੜ ਜਵਾਬ।
ਅੱਛਾ, ਦਰਦ।
ਅੱਜ ਫਿਰ ਮੈਂ ਟੀਕੇ ਲੱਗੇ ਨੇ ਨਾ ਕੱਲ੍ਹ। ਹਾਂ।
ਆ ਕੀ ਹੋ ਗਿਆ?
ਨਹੀਂ, ਜਵਾਬ ਹੱਥਾਂ ਚੋਂ ਨਿਕਲ ਨਿਕਲ ਜਾਂਦਾ।
ਆ ਕੀ ਹੋ ਗਿਆ?
ਛੱਤਾਂ।
ਆਈ ਹੋ ਗਈ।
ਸਤਿ ਸ਼੍ਰੀ ਅਕਾਲ ਬੁਲਾ ਮਾਮਾ ਜੀ ਨੂੰ।
ਸਤਿ ਸ਼੍ਰੀ ਅਕਾਲ ਕਰੋ ਪਹਿਲੇ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ ਮਾਮਾ ਜੀ ਨੂੰ।
ਸਤਿ ਸ਼੍ਰੀ ਅਕਾਲ। ਆਹ ਉਰੇ ਤੇਰੇ ਕੀ ਹੋ ਗਿਆ?
ਜੀ ਇੱਥੇ ਇੱਥੇ ਬੈਠ, ਇੱਥੇ ਹਾਈ ਕਰੋ। ਮੱਛਰ ਲੜਿਆ ਹੋਇਆ ਬੱਚੇ। ਆ ਹੱਥ ਤੇ ਕੀ ਹੋ ਗਿਆ ਤੀ? ਆਹ ਆ ਕੀ ਹੋ ਗਿਆ?
ਮਹਿੰਦੀ ਲਾਈ ਹੋਈ ਹੈ।
ਮਹਿੰਦੀ।
ਅਰੇ ਗੱਲ ਤਾਂ ਸੁਣ, ਮਹਿੰਦੀਆਂ ਤਾਂ ਕੁੜੀਆਂ ਲਾਉਂਦੀਆਂ ਹੁੰਦੀਆਂ ਨੇ। ਨਹੀਂ, ਇਹ ਕੁੜੀਆਂ ਲਾਉਂਦੀਆਂ ਹੁੰਦੀਆਂ ਨੇ।
ਬੇਬੀ ਨਹੀਂ ਲਾਉਂਦੀ?
ਨਹੀਂ।
ਹਾਂ।
ਆ ਦੇ।
ਅੱਛਾ, ਠੀਕ ਆ।
ਮੈਂ ਰਾਤ ਗਿਆ ਆ ਗਿਆ, ਕਹਿੰਦਾ ਮਹਿੰਦੀ।
ਦਿਖਦਾ ਨਹੀਂ ਬੱਚੇ।
ਬੇਬੀ ਨਹੀਂ ਨਹੀਂ ਕਰਦਾ।
ਹਾਂ।
ਬੇਬੀ ਨਹੀਂ, ਹਾਂ, ਬੇਬੀ।
ਦੀਦੀ ਆ ਗਈ।
ਦੀਦੀ ਚਲੀ ਗਈ, ਚਲੀ ਗਈ।
ਆਓ ਆ ਇਹਨੇ ਨਹੀਂ। ਹਾਂ, ਇਹ ਬੜੀ।
ਆ ਜਾ ਆਪਾਂ ਲੱਭੀ ਆ ਜਾ ਦੀਦੀ ਨੂੰ। ਕਿੱਥੇ ਗਈ ਦੀਦੀ? ਦੀਦੀ, ਦੀਦੀ ਗੰਦੀ ਆ ਨਾ, ਗੰਦੀ ਆ ਦੀਦੀ, ਤੈਨੂੰ ਛੱਡ ਕੇ ਚਲੀ ਜਾਂਦੀ ਆ। ਉਹ ਰਹੀ ਦੀਦੀ।
ਕੱਪੜੇ ਸਟਾਰਟ ਕੇ।
ਉਹ ਕਹਿੰਦੇ ਬੁੱਕਸ ਦੇਖ ਲਿਓ ਵੀ, ਕਹਿੰਦੇ ਪੜ੍ਹਾ ਤਾਂ ਦੂੰਗੀ।
ਤੂੰ ਨਾਲੇ ਲੈ ਜੀ ਭਾਈ ਇਹਨੂੰ।
ਹੋਰ ਨਾਲੇ ਮੈਨੂੰ ਸ਼ੇ
ਓਹੋ, ਇਧਰੋਂ ਲੰਘ ਜਾਂਦਾ।
ਸੱਤ ਸੱਤ ਵੀ ਅੱਠ ਵੀ ਕਿਤੇ ਹੋਣ ਲੱਗੀ ਏ ਬੀ ਸੀ ਪੂਰੀ ਸੱਤ ਵੀ ਤਾਂ ਰਹੀ ਛੇਵੀਂ ਲੱਗੀ।
ਛੇਵੀਂ ਤੋਂ ਬਾਅਦ ਲੱਗਦੀ।
ਇਹ ਕੁੜੀ
ਜ਼ਿਆਦਾ ਆਹ ਲੱਡੂ ਪਸੰਦ ਹੁੰਦੀ ਕਿ ਨਾ?
ਇਹ ਛੱਡ ਨਾ ਦੇਈ।
ਹਾਂਜੀ, ਇਹ ਵੀ ਆ।
ਮਨੀ ਚਾਹ ਲੈ ਲਓ ਮਨੀ ਤਾਂ।
ਮਨੀਤ ਚਾਹ।
ਚਾਹ ਲੈ ਲੈ, ਫੇਰ ਖੇਡ ਲਿਓ।
ਮਨੀਤ ਚਾਹ।
ਓਏ ਓਏ
ਇਹਨੂੰ ਸ਼ਬਦ ਗਵਾਦੇ ਦੇ ਕੋਲ ਬਿਠਾ ਕੇ ਮਾਤਾ ਕੀ ਸੀਸ ਚੌਥੇ ਉਹ ਟੀਵੀ 'ਚ ਲੱਗਿਆ ਸ਼ਬਦ। ਮੈਂ ਇਹਨੂੰ ਆਵਾਜ਼ ਮਾਰੀ, ਸੁੱਤਾ ਹੀ ਉੱਠਿਆ ਸੀਗਾ। ਮੈਂ ਕਿਹਾ ਮਰੀਜ਼ ਦਾ ਸ਼ਬਦ ਲੱਗਿਆ ਤੂੰ ਤਾਂ ਮਾਤਾ ਕੀ ਸੀਸ। ਭੱਜਿਆ ਆ, ਆ ਕੇ ਥੱਲੇ ਨਾ ਮੱਥਾ ਟੇਕ ਕੇ ਬਹਿ ਗਿਆ, ਸੌਣ ਲੱਗ ਗਿਆ। ਫਿਰ ਥੋੜੀ ਦੇਰ ਉੱਠ ਕੇ ਸੋਫੇ ਤੇ ਬਹਿ ਗਿਆ, ਫਿਰ ਸੌਣ ਲੱਗ ਗਿਆ। ਸਾਰਾ ਸੁਣ ਕੇ ਫਿਰ ਭੱਜ ਗਿਆ।
ਨਹੀਂ, ਸਹੀ ਹੈ ਜੀ, ਬੱਚੇ ਨੂੰ ਨਾ ਲਾਉਣਾ ਚਾਹੀਦਾ।
ਪਾਠ ਚੱਲੇ ਸੀਗਾ, ਕਹਿੰਦਾ ਪਹਿਲੇ ਐਂ ਕਰ
ਮੈਂ ਸੈਂਟਰ ਤੇ ਮੱਥਾ ਟੇਕਦੇ ਨੇ।
ਨਾ ਦੀਦੀ, ਬੱਚੇ ਨੂੰ ਨਾ ਲਾਉਣਾ ਚਾਹੀਦਾ, ਬਹੁਤ ਬਹੁਤ ਵਧੀਆ ਰਹਿੰਦਾ ਹੈ ਜੇ ਆਪਾਂ
ਮੈਂ ਰਾਤ ਨੂੰ ਤਾਂ ਉਹਨਾਂ ਨੂੰ ਘੱਟੋ ਘੱਟ ਸੌਣ ਤੋਂ ਪਹਿਲਾਂ ਥੋੜਾ ਜਿਹਾ ਪਾਠ ਤੇ ਸ਼ਬਦ ਇੱਕ ਉਹ ਸੁਣਾਉਂਦੀ ਆ।
ਨਾ ਠੀਕ ਆ, ਠੀਕ ਆ।
ਤੇ ਉਹ ਹੁਣ ਆਪ ਹੀ ਜੇ ਮੈਂ ਕਦੇ ਨਾ ਵੀ ਬੋਲਾਂ ਨਾ ਤਾਂ ਗੁ- ਗੁੜੀਆ ਵੀ ਕਹੂਗੀ ਵੀ ਮੰਮਾ ਸੁਣਾਓ। ਤੇ ਇਹ ਸ਼- ਤੇ ਮੈਂ ਪਾਠ ਪਹਿਲਾਂ ਬੋਲਦੀ ਆ ਜਪਜੀ ਸਾਹਿਬ ਦਾ, ਤੇ ਇਹ ਕਹੂਗਾ ਨਹੀਂ ਮੰਮਾ ਪੂਤਾ ਮਾਤਾ ਸੁਣਾਓ।
ਠੀਕ ਆ।
ਇਹਨੂੰ ਉਹ ਜ਼ਿਆਦਾ ਵੀ ਤਰਜ਼ ਜਿਹਦੇ ਵਿੱਚ ਬੋਲਦੇ ਆਪਾਂ, ਤੇ ਇਹਨੂੰ ਉਹ ਜ਼ਿਆਦਾ ਵਧੀਆ ਲੱਗੂਗਾ, ਮੰਮਾ ਨਹੀਂ ਪੂਤਾ ਮਾਤਾ।
ਬੱਚੇ ਨੂੰ ਜਿੱਧਰ ਮਰਜ਼ੀ ਲਾ ਲਓ ਬਾਈ।
ਹਾਂਜੀ।
ਦੀਦੀ ਆ ਦੇਖੋ।
ਦੀਦੀ।
ਨਬੂ ਆਏ ਨਾ ਮੁਖ।
ਇਹ ਸੱਟ ਲੱਗੂਗੀ ਨਬੂ।
ਹਾਂ।
ਮਨੀਤ ਚਾਹ।
ਚਾਹ ਪੀ ਲੈ।
ਚਾਹ ਚਾਹ।
ਨਬੂ ਮੈਂ ਆਇਆ ਚਾਹ ਪੀ
ਹਾਂਜੀ ਹਾਂਜੀ, ਖੇਲਣ 'ਚ ਜ਼ਿਆਦਾ ਧਿਆਨ ਦਿੰਦਾ।
ਫੜ ਕੇ ਪਿਲਾ ਦੇ। ਚੱਲ ਪਹਿਲਾਂ ਪਾਣੀ ਚਾਹ।
ਪਹਿਲਾਂ ਚਾਹ ਪੀ ਲੈ, ਫੇਰ ਖੇਲਾਂਗੇ। ਇਹ ਪੀ ਲੈ।
ਹਾਂਜੀ, ਉਹਨੂੰ ਬਸ ਇਹੋ ਜਿਹੀ ਸ਼ਰਾਰਤਾਂ ਵੱਲ ਧਿਆਨ ਵੱਧ ਕਰ ਲੈਂਦੀ।
ਪੁੱਠੇ ਕੰਮ, ਸ਼ਰਾਰਤਾਂ ਜਿੰਨੀਆਂ ਮਰਜ਼ੀ, ਪੁੱਠੇ ਕੰਮ ਹੀ ਜ਼ਿਆਦਾ ਕਰਦਾ।
ਉਹ ਟੂਟੀ ਲੱਗੀ ਬਾਹਰ ਉਧਰ ਡਰਾਇੰਗ ਰੂਮ 'ਚ, ਉਹਨੂੰ ਪਹਿਲਾਂ ਤੁਸੀਂ ਬੰਦ ਕਰ ਦਿਓ, ਜਿਹੜੇ ਕੋਲ ਜਾਣਾ ਸੀ ਥੱਲੇ ਤੇ ਬੰਦ ਕਰ ਦਿਓ। ਉਹਨੂੰ ਪਤਾ ਲੱਗ ਗਿਆ। ਹੁਣ ਸੱਚ ਦਾਲ ਜਾ ਕੇ ਦੇਖਿਆ ਵੀ ਨਾ ਕੋਈ ਦੇਖਦਾ, ਪਹਿਲਾਂ ਉੱਧਰ ਜਾ ਕੇ ਪਹਿਲਾਂ ਟੂਟੀ ਖੋਲ ਲੈਣੀ, ਉੱਧਰ ਥੱਲੇ ਜਾ ਕੇ ਹੁੰਦਾ ਕੋਈ, ਫਿਰ ਭੱਜ ਗਿਆ, ਫਿਰ ਉੱਧਰ ਟੂਟੀ ਦਾ ਹੱਥ ਲਾ ਗਿਆ, ਪਾਣੀ ਸਾਰਾ ਖਿਲਾਰਨਾ, ਫਿਰ ਚੀਕਾਂ ਮਾਰਦਾ, ਫਿਰ ਦੱਸਦਾ ਵੀ ਮੈਂ ਚਲਾ ਲਈ।
ਮਾਮਾ ਜੀ, ਇਹ ਨਵੂ ਇਹ ਏਡੀ ਬੜੀ ਹੋ ਗਈ ਅਜੇ ਵੀ ਇਹਦੀ ਸ਼ਰਾਰਤਾਂ। ਇਹਦੇ ਕੈਪਸੂਲ ਪਏ ਤੇ ਏਡੀ ਬੜੀ ਸ਼ੀਸ਼ੀ ਚ।
ਬਹੁਤ ਜ਼ਿਆਦਾ ਸ਼ਰਾਰਤ ਵਾਲੀ ਜਾਂਦੀ ਜਾਂਦੀ ਇਹ ਪਤਾ ਕੀ ਕਰ ਦੂਗੀ।
ਥੋੜੇ ਥੋੜੇ ਜਿਹੇ ਰਹਿ ਗਏ, ਉਹ ਖੜੀ ਕਿੱਧਰ ਸਿਰ ਤੇ ਕਿੱਧਰ ਨਹੀਂ।
ਉਹ ਤਾਂ ਕੱਲ
ਸਿੱਟੇ ਨਹੀਂ ਹੈਗੇ ਉਹ।
ਕੱਲ ਨਾ ਅਸੀਂ ਉਹ ਮਿੱਟੀ ਦੀ ਕੁੱਜੀ ਜੀ ਹੁੰਦੀ ਆ, ਉਹਦੇ 'ਚ ਬਦਾਮ ਹੁੰਦੇ ਨੇ। ਇਹ ਤਾਂ ਥੋੜੇ ਜਿਹੇ ਪੰਦਰਾਂ ਵੀਹ ਕੁ ਉਹ ਗਿਣ ਕੇ ਗਿਰੀਆਂ ਭਿਉਂ ਦੂਗੀ। ਕੱਲ ਸਾਰੀ ਭਰਤੀ, ਮੈਂ ਦੇਖਾਂ, ਮੈਂ ਕਿਹਾ ਮਨਦੀਪ ਨੂੰ ਕੀ ਹੋ ਗਿਆ, ਇਹਨੇ ਸਾਰੀ ਭਰਤੀ।
ਨਾ ਮੈਨੂੰ ਨੀ ਪਤਾ ਉਹ ਕਿੱਥੇ ਪਏ ਨੇ ਤੁਹਾਡੇ।
ਸਾਰੀ ਭਿਉਂਤੀ ਉਹ। ਮੈਂ ਕਿਹਾ ਲਓ ਜੀ, ਖਾ ਲਓ ਜੀ, ਮੈਂ ਖਾ ਲਓ ਸਾਰੇ।
ਕਦੇ ਉਹ ਕੁਜੀ ਜੀ ਕੁਛ ਪਾ ਦੂ।
ਉਹਨੇ ਤਾਂ ਇਹ ਜਿਹੇ ਸ਼ਰਾਰਤਾਂ ਕਰਨੀ ਸੀਗੀਆਂ, ਕੋਈ ਸ਼ੈਂਪੂ ਦੀ ਸ਼ੀਸ਼ੀ ਮਿਲ ਗਈ, ਤੇਲ ਮਿਲ ਗਿਆ ਕੋਈ।
ਹੁਣ ਵੀ ਇਹੀ ਕੁਛ ਆ। ਬਾਥਰੂਮ ਦੇ ਵਿੱਚ ਨਾ
ਮੈਨੂੰ ਤਾਂ ਸ਼ਰਾਰਤਾਂ ਕਰਕੇ ਮਜ਼ਾ ਆਉਂਦਾ।
ਬਾਥਰੂਮ ਦੇ ਵਿੱਚ ਘੱਟੋ ਘੱਟ ਛੇ ਸੱਤ ਸਾਬਣਾਂ ਲਾ ਰੱਖੀਆਂ, ਇਹ ਵੀ ਇਹਨੂੰ ਕਿਸੇ ਨੇ ਹੱਥ ਨਹੀਂ ਲਾਉਣਾ, ਮੇਰੀ ਸਾਬਣਾਂ ਨੂੰ।
ਜਿਹੜੀ ਨਾਲ ਦਿਲ ਕਰਦਾ ਉਹਦੇ ਨਾਲ।
ਉਹ ਜਦ ਨੂਨ ਕਾਹਦੇ ਚ ਪਾਇਆ ਸੀ ਸੰਦੀਪ?
ਬਾਜੀ ਬਸ।
ਨੂਨ ਕਾਹਦੇ ਚ ਪਾਇਆ ਸੀ?
ਆ ਇੱਥੇ ਪਿੰਨੀਆਂ ਚ, ਇੱਧਰ ਆ ਜਾਓ, ਇੱਥੇ ਆ ਜਾਓ।
ਹਾਂ,
ਉਹਦੇ ਵਿੱਚ ਖੋਲ ਜਦ ਰਲਾ ਕੇ ਰੱਖਿਆ ਹੋਇਆ, ਉਹਦੇ ਵਿੱਚ ਨੂਣ ਪਾ ਕੇ ਜਦ ਖਾਇਆ ਕਰੀਏ।
ਉਹ ਤੇਰੇ ਗੋਲੀ ਆਈ ਵੀ ਇਹਨਾਂ ਦੀ, ਉਹਨੇ ਨੂੰ ਖਾਈਆਂ ਸਾਡੇ ਕੋਲ।
ਲੋ ਜੀ, ਇੱਧਰ ਆਪਾਂ ਨੇ ਰੋਟੀ ਪਾਣੀ ਦੀ ਤਿਆਰੀ ਕਰ ਰਹੇ ਹਾਂ ਬਸ ਹੁਣ ਰੋਟੀ ਪਾਣੀ ਦੇ ਦਿੰਦੇ ਆ। ਅਮਨ, ਮਾੜਾ ਬਲੌਗ ਸ਼ੂਟ ਕਰੇਗੀ, ਮੈਂ ਬੜੀ ਹੈਲਪ ਕਰਾ
ਦੋ ਮਿੰਟ,
ਮੈਂ ਦੋ ਮਿੰਟ ਪਾਣੀ ਅੱਛਾ ਇਹਨੂੰ।
ਰਾਤ ਨੂੰ ਰਹਿੰਦਾ ਹੀ
ਸੱਤ ਤੋਂ ਸਵੇਰੇ ਚਾਰ ਵਜੇ ਤੱਕ।
ਨੀਂਦ ਦਾ ਬਹੁਤ ਜ਼ਿਆਦਾ ਦਿੱਕਤ ਵਾਲੀ ਹੁੰਦੀ ਹੈ।
ਸਾਡੇ ਇੱਕ ਵਿਆਹ ਰੱਖਿਆ ਸਤਾਰਾਂ ਤਰੀਕ ਦਾ, ਇੱਕ ਰੱਖਿਆ ਪੱਚੀ ਤਰੀਕ ਦਾ। ਹੁਣ ਅਸੀਂ ਉਹਨਾਂ ਨੂੰ ਕਿਹਾ ਪੱਚੀ ਤਰੀਕ ਦਾ ਹੋ ਗਿਆ, ਤੁਸੀਂ ਗਾਂ ਨੂੰ ਕਹਿੰਦੇ ਨਾ ਪਿੱਛੇ ਹੁੰਦੇ ਹੋ। ਉਹ ਅੱਗੇ ਵੀ ਪਿੱਛੇ ਹੁੰਦੇ।
ਮੰਮੀ, ਆਹ ਹੈ ਉੱਧਰ ਤਾਂ ਮੈਂ ਆਪਣੀ ਦੇ ਦੂੰਗੀ।
ਹਾਂ ਹਾਂ, ਕੋਈ ਨਾ, ਖਾ ਲਿਆ ਕੋਈ ਉਹ ਤਾਂ ਖਾ ਬਾਕੀ
ਇਹ ਚਮਚਾ ਚਮਚਾ ਦਿਓ ਮੈਨੂੰ।
ਉਹਦੇ ਕੋਲ ਉੱਪਰ ਰੱਖੀ ਕੋਲੇ ਚਮਚੇ ਨੇ ਤਾਂ ਕਾਫੀ ਲੈ ਗਈ ਹੈ ਇੱਕ ਤਾਂ ਚਾਰ ਹਾਂ ਦੋ ਤਿੰਨ ਦੇ ਆ ਤਾਂ ਮੈਂ ਰੱਖੇ ਨੇ ਉਹਨਾਂ ਨੂੰ ਦੇਣਾ।
ਬਸ ਉੱਧਰ ਬਣਾ ਲਾ।
ਫਿਰ ਉੱਥੋਂ ਗੈਰੀ ਫਿਰ ਆ ਗਿਆ ਉਹ।
ਫਿਰ ਅਸੀਂ ਉੱਧਰੋਂ
ਅਸੀਂ ਉਹਨੂੰ ਕਿਹਾ ਤੁਸੀਂ ਰੋਪੜ ਵਾਲੇ, ਅਸੀਂ ਇੱਧਰੋਂ ਹੋਏ ਆ ਰੋਪੜ ਲੱਗਿਆ।
ਉੱਥੇ ਵਿਆਹ ਸੀਗਾ ਕੋਈ ਨਾ, ਹਾਂ ਵਿਆਹ ਸੀਗਾ ਤਾਂ ਹੀ ਤਾਂ ਦੋ ਦਿਨ ਬੇਟੇ ਦਾ, ਫਿਰ ਅਸੀਂ ਉੱਥੋਂ ਸ਼ਗਨ ਦੇ ਕੇ ਫਿਰ ਆ ਗਏ। ਜੇ ਤੁਸੀਂ ਉੱਧਰ ਰਹਿ ਜਾਂਦੇ ਘਰੇ, ਫਿਰ ਅਸੀਂ ਪਹਿਲੇ ਘਰ ਨੂੰ ਆ ਜਾਂਦੇ।
ਕਿੱਥੇ ਦਾਦੂ? ਦਾਦੂ ਕਿੱਥੇ ਆ? ਦਾਦੂ ਕਿੱਥੇ ਆ? ਦਾਦੂ ਕਿੱਥੇ ਆ? ਦਾਦੂ?
ਨਾਨੂ ਆ, ਨਾਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ।
ਜੀ ਦਾ ਉੱਥੇ ਹੀ ਲੱਗਦਾ, ਜੀ ਦਾ ਉੱਥੇ ਹੀ ਉੱਥੇ ਹੀ ਲੱਗਦਾ।
ਹਾਂਜੀ। ਨਹੀਂ।
ਪੰਜਾਬੀ ਬਹੁਤ ਘੱਟ ਨੇ, ਪੰਜਾਬੀ ਇੱਥੇ।
ਹਾਂਜੀ, ਨਹੀਂ ਹੈਗੇ ਵੈਸੇ। ਹਾਂਜੀ, ਆਪਣੇ ਗੁਰਦੁਆਰਾ ਸਾਹਿਬ ਹੈਗਾ ਉੱਥੇ, ਸਾਰੇ ਫਿਰ ਹਰੇਕ ਐਤਵਾਰ ਨੂੰ ਹੁੰਦਾ ਪ੍ਰੋਗਰਾਮ, ਕੀਰਤਨ ਸਮਾਗਮ ਹੁੰਦਾ ਸੀ ਉੱਥੇ, ਸਾਰੇ ਇਕੱਠੇ ਹੋ ਜਾਂਦੇ ਆ।
ਮੇਰੀ ਭੈਣ ਵੀ ਇੱਥੇ ਲੰਗਰ ਤਿਆਰ ਕਰਵਾਉਂਦੇ, ਭਾਜੀ ਹੁੰਦੇ ਇੱਥੇ ਕਰਦੇ ਪ੍ਰਧਾਨ ਹੈ।
ਜਪਜੀ ਦੀ ਉਹਨਾਂ ਦੀ ਡਿਊਟੀ ਆ ਹਰ ਐਤਵਾਰ ਨੂੰ।
ਕਿਹੜੀ ਥਾਂ ਤੇ?
ਕੋਲਹਾਪੁਰ।
ਮੇਰੇ ਤੇ ਸਾਹਮਣੇ।
ਡਿਸਟ੍ਰਿਕਟ ਸਾਂਗਲੀ, ਸਾਂਗਲੀ ਡਿਸਟ੍ਰਿਕਟ ਹੈ, ਪੂਨੇ ਤੋਂ ਅੱਗੇ।
ਭੁੱਲ ਗਿਆ।
ਕੋਲਾਪੁਰ ਸੁਣਿਆ ਹੋਣਾ ਨਾ, ਕੋਲਾਪੁਰ।
ਕੋਲਹਾਪੁਰ ਦੇ ਕੋਲ ਹੈ।
ਇਹ ਤਾਂ ਘੁੰਮੇ ਵੇ ਨੇ।
ਕੋਲਹਾਪੁਰ ਤੋਂ ਪੰਜਾਹ ਕਿਲੋਮੀਟਰ ਪਹਿਲਾਂ ਪੂਨਾ, ਸਤਾਰਾ ਸਤਾਰੇ ਤੋਂ ਅੱਗੇ ਹੈ, ਕੋਲਹਾਪੁਰ ਤੋਂ ਪਹਿਲਾਂ ਹੈ।
ਤੂੰ ਗਿਰ ਜੇਗਾ ਯਾਰ।
ਦੀਦੀ ਗਈ ਬਾਹਰ, ਦੀਦੀ ਬਾਹਰ ਗਈ, ਜਾਓ ਬਾਹਰ ਗਈ ਦੀਦੀ, ਬਾਹਰ ਗਈ, ਬਾਹਰ ਗਈ।
ਹਾਂਜੀ, ਲੰਗਰ ਜੀ ਨਾਲ ਹੀ ਹੈਗਾ।
ਗੱਲ ਤਾਂ ਸੁਣੋ ਦੀਦੀ ਉਹ।
ਡਰਾਈਵਰ ਹੀ ਹੈ।
ਅੱਛਾ ਅੱਛਾ।
ਇਹਨੂੰ ਤਾਂ ਫੋਨ ਦਾ ਪਤਾ ਬਾਈ ਮੈਂ
ਹਾਂਜੀ, ਉਹਨਾਂ ਸਾਰੇ ਨਾਮ
ਦੀਦੀ ਅੱਜ ਮਾਮਾ ਜੀ ਰੋਟੀ ਖਾ ਲੈਂਦੇ ਪਹਿਲਾਂ।
ਹੁਣ ਤੋਂ ਸਿਗੋਲੇ ਨੂੰ
ਅੱਜ।
ਜਿਹੜੇ ਬੇਲਚੇ ਉੱਤੇ ਹੈਗੇ ਉਹ
ਹਾਂਜੀ।
ਭਾਰੀ ਜਿਹੜਾ ਉਹਦਾ ਦਫ਼ਤਰ
ਕੋਈ ਨਾ, ਕੋਈ ਨਾ।
ਉਹ ਉਹਦੇ ਡੈਡੀ ਦਾ ਦੋਸਤ ਆ।
ਢਾਬਾ ਮਸ਼ਹੂਰ ਆ ਉੱਥੇ, ਸਾਰੇ ਟੱਟਾਂ ਵਾਲੇ ਹੁੰਦੇ ਆ।
ਉਹ ਤਾਂ ਉਰਲੇ ਪਾਸੇ ਹੁੰਦੇ ਆ।
ਹਾਂਜੀ,
ਇਹ ਦੀਦੀ ਰੁੱਸ ਗਈ, ਹੁਣੇ ਚੱਪਲਾਂ ਵਾਸਤੇ ਮਨਾ ਰਹੇ ਆ।
ਉਹ ਹੱਥ ਉਹ ਉਹਦੇ ਨਹੀਂ ਗਏ।
ਪਾਲਾ ਐਨਾ ਨਾ ਕਰਨ ਉਹ ਪਾਲਾ ਪਾਲਾ ਚੱਪਲਾਂ ਪਾਲਾ ਪਾ ਲੋ ਚੱਪਲਾਂ ਪਾਲਾ। ਦੇਖੀਏ ਦੇਖੀ ਕਰ ਰਹੇ ਆ।
ਉਹਨਾਂ ਦੀ ਬੀਬੀ ਉੱਥੇ ਨਾ ਬਾਹਰ ਚ ਖੜ ਕੇ ਕਹਿੰਦੀ ਕਹਿੰਦੀ ਸ਼ਿਮਲਾ ਵਾਲਿਆਂ ਦੇ ਮੰਮੀ ਉਹਨਾਂ ਨੇ ਆਉਣਾ। ਮੈਨੂੰ ਐਵੇਂ ਹੋਇਆ, ਮੈਂ ਕਿਹਾ ਜਿੱਥੇ ਤਾਂ ਹੀ ਮੈਂ ਤੁਹਾਨੂੰ ਪੁੱਛ ਰਿਹਾ ਸੀ, ਮੈਂ ਕਿਹਾ ਉੱਧਰ ਤੁਸੀਂ ਜਾ ਆਏ? ਹਾਂ, ਮੈਨੂੰ ਐਵੇਂ ਕਿ ਜਿੱਥੇ ਤੁਸੀਂ ਉੱਧਰ ਜਾ ਆਏ।
ਨਹੀਂ ਨਹੀਂ, ਉੱਥੇ ਹੀ ਪਹਿਲੇ ਤਾਂ ਘਰੋਂ ਹੀ ਤੁਰੇ ਨੀ ਹੈਗੇ।
ਗਿਰ ਗਿਆ।
ਜਦ ਮੈਂ ਘਰੋਂ ਨਿਕਲਦੀ ਫੋਨ ਕੀਤਾ ਸੀ ਬੀਬੀ ਨੂੰ।
ਹੈਲੋ।
ਹਾਂ, ਫਿਰ ਅਸੀਂ ਸ਼ੈਲੀ ਨੂੰ ਕੰਮ ਦੇ ਤਾਂ ਲੇਟ ਹੋ ਗਏ, ਸ਼ੈਲੀ ਮੱਛ ਗਿਆ। ਕਿੱਥੇ ਦੀਦੀ? ਦੀਦੀ ਕਿੱਥੇ ਮਨੀਤ?
ਮੈਂ ਦਿਖਦੀ ਮੰਮਾ, ਮੈਂ ਨਾ ਸਾਹਮਣੇ ਖੜੀ ਤੇ ਮੇਰੇ
ਅੱਜ ਅੱਜ ਮੇਰੇ ਨਾਲ ਜ਼ਿਆਦਾ ਲੜਾਈ ਹੋ ਰਹੀ ਹੈ।
ਹਾਂਜੀ ਹਾਂ।
ਅੱਜ ਤਾਂ ਖੇਤ ਪੇ ਗਧੇ ਨਾ ਨਾ ਹੋਵੇ ਜਿੱਦਾਂ ਦੀ ਕਰੇ ਨਾ।
ਐ ਵੀ ਇੱਦਾਂ ਵੀ ਇੱਕ ਦੋ ਦੇ ਦੇ।
ਨਹੀਂ।
ਹਾਥੀ ਪੈਰ ਸਾਰੇ ਆਉਂਦੇ ਨੇ।
ਬੀਬੀ ਬੀਬੀ ਨੇ ਜੇ ਬੀਬੀ
ਸਾਰੇ ਆਉਂਦੇ ਨੇ।
ਨਾ ਨਾ ਨਾ, ਇਹ ਬੀਬੀ ਬੀਬੀ ਨੇ ਇਹ ਗੱਲ ਝੂਠ ਆ।
ਹਾਂ,
ਆਪ ਸਾਰੇ ਬੀਬੀ ਦੇ ਬੀਬੀ ਪੰਜ ਸੌ ਰੁਪਏ ਦੇ ਦਿਓ।
ਨਹੀਂ ਨਹੀਂ ਬਸ।
ਬੀਬੀ ਨੂੰ ਪੈਨਸ਼ਨ ਮਿਲੀ ਹੋਈ ਆ, ਕੋਈ ਚੱਕਰ ਨਹੀਂ।
ਦੇਖੀ ਮਸਾ ਮਸਾ ਰੱਬ ਨਹੀਂ ਨਹੀਂ, ਚਲੋ ਉਹ ਤਾਂ ਹੈਗਾ, ਬਸ ਅਸੀਂ ਮੈਂ ਜ਼ਿਆਦਾ ਬੀਬੀ ਜ਼ਿਆਦਾ ਕੋਈ ਜ਼ਿਆਦਾ ਹੋ ਜਾ ਇਹਨਾਂ ਦਾ।
ਆਹ ਤਾਂ ਮੋੜ ਦੇ।
ਇਹ ਤਾਂ ਮੈਂ ਉਹੀ ਕਹਿ ਰਹੀ ਹਾਂ, ਮੈਂ ਬਖਿਆ ਰੱਖ ਲੈਣੇ।
ਪੰਜ ਸੌ ਰੱਖਣਾ, ਪੰਜ ਸੌ।
ਮਾਮਾ ਜੀ, ਬਸ ਕਰੋ।
ਹਾਂ ਹਾਂ।
ਨਹੀਂ ਨਹੀਂ, ਪਹਿਲੀ ਵਾਰ ਸ਼ਗਨ ਆ ਗਿਆ, ਠੀਕ ਆਈ ਬਸ।
ਨਹੀਂ,
ਸ਼ਗਨਾਂ ਦਾ ਕੰਮ ਮੋੜੀ ਦਾ ਹੁੰਦਾ।
ਇਹ ਤਾਂ
ਜ਼ਿਆਦੇ ਨਹੀਂ ਹੈਗੇ,
ਅਸੀਂ ਇੰਨਾ ਵੀ ਨਹੀਂ ਮਾਨ।
ਨਹੀਂ ਨਹੀਂ, ਅਸੀਂ ਤਾਂ ਹੀ ਤਾਂ ਆਉਂਦੇ ਆ ਅਸੀਂ ਮਾਨ।
ਆ ਸੀਗੇ। ਹਾਂ ਹਾਂ, ਮੈਂ ਦਊਂਗੀ ਜੀ।
ਹਰੇਕ ਵਾਰ ਪਤਾ ਨਹੀਂ ਮੈਂ ਕਿਹਾ ਅਗਲੀ ਮੈਂ ਕੁਝ ਨਹੀਂ ਕਰਦੀ ਹੈਗੀ, ਪਤਾ ਨਹੀਂ ਮੈਂ ਤਾਂ ਮੈਂ ਕਿਹਾ ਕੋਈ ਨਹੀਂ ਨਹੀਂ ਮੈਂ
ਇਹ ਆਪਾਂ ਪੰਜ ਥੋੜੋ ਬਣਾਉਣੇ।
ਹੋਰ ਮਸਾ ਆਏ ਨੇ।
ਇਹਦੇ ਪਿਛਲੀ ਵਾਰ ਵੀ ਨਹੀਂ ਵਧੀਆ ਬਾਹਰ ਬੈਠਣ ਨੂੰ ਤਾਂ। ਹਾਂਜੀ, ਬਾਹਰ ਵਾਸਤੇ ਕੀਤਾ, ਬਾਹਰ ਉੱਥੇ ਬੈਠਣ ਵਾਸਤੇ। ਮੈਨੂੰ ਲੱਗਦਾ ਉੱਥੇ ਬੈਠੇ ਹੁੰਦੇ ਨਾ ਸਾਰੇ ਇਕੱਠੇ ਹੋ ਕੇ ਉੱਥੇ ਬੈਠ ਜਾਂਦੇ ਹੁੰਦੇ।
ਹਸ ਹਸ ਅਸੀਂ ਕੂਲਰ ਉੱਤੇ ਫਿੱਟ ਕਰਨਾ ਜੀ ਇੱਧਰ।
ਬੀਬੀ ਆਣਾ ਵਾ ਨੂੰ ਤੇ ਬਸ ਬੈਠੋ ਤੁਸੀਂ ਅੰਦਰ ਕੋਈ ਤਾਂ।
ਕੋਈ ਨਾ ਫਿਰ।
ਹੈਂ? ਠੀਕ ਹੈ, ਆਵਾਂ ਫਿਰ ਨਾ, ਠੀਕ।
ਹਾਂਜੀ।
ਉਹ ਬੈਠੇ, ਉਹਦਾ ਨਾ ਵੋਟੀ ਦਾ ਜਨਮ ਦਿਨ ਸੀਗਾ, ਇਹ ਕਹਿੰਦੇ ਨਿਆਣੇ ਕੇਕ ਕੱਟਣ ਲੱਗ ਪਏ।
ਹਾਂ।
ਅਹ ਦੋ ਤਰੀਕ ਦਾ।
ਹਾਂਜੀ।
ਦੀਦੀ ਤੂੰ ਬਹਿ ਜਾ।